ਜਿੱਥੇ ਮੁੰਡੇ ਕੁੜੀਆਂ ਖੜੇ ਹੋਣ ਨਾ, ਕਿਤੇ ਜਾ ਕੇ ਗਿਫਟ ਰੱਖਿਓ ਵੀ ਆਹ ਗਿਫਟ ਹੈ ਮੇਰੇ ਕੋਲ ਇੱਕ, ਭਾਵੇਂ ਖਾਲੀ ਡੱਬਾ ਹੀ ਹੋਵੇ, ਇਹ ਮੈਂ ਉਹਨੂੰ ਦੇਣਾ ਜਿਹੜਾ ਪੈਂਤੀ ਸੁਣਾਊਗਾ। ਜੇ ਇੱਕ ਵੀ ਸੁਣਾ ਗਿਆ ਮੇਰਾ ਨਾਮ ਵਟਾ ਦਿਓ। ਅੱਜ ਮੈਂ ਕਿਹਾ ਮੈਂ ਪੱਗ ਲਾਹ ਕੇ ਪਿੱਛੇ ਨੂੰ ਬਾਲ ਸੁੱਟ ਕੇ ਤੇ ਪੋਨੀ ਕਰਕੇ ਉਹ ਟੋਪੀ ਪਾ ਕੇ ਆ ਜਾਵਾਂ, ਤੇ ਮੈਂ ਕਿਹਾ ਲੋਕਾਂ ਨੇ ਕੀ ਕਹਿਣਾ ਵੀ ਉਹ ਫਿਰਦਾ ਵੇਖੋ, ਉਹਨੂੰ ਸ਼ਰਮ ਨਹੀਂ ਹੈਗੀ।
ਨਹੀਂ, ਇਹ ਇਹ ਗੱਲ ਕਹੀ ਜਾਂਦੀ ਹੈ, ਕਹਿੰਦੇ ਜੇ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਉਸ ਨੂੰ ਆਪਣੀ ਮਾਂ ਬੋਲੀ ਨਾਲੋਂ ਤੋੜ ਦੋ। ਤੁਸੀਂ ਸਹਿਮਤ ਹੋ ਇਸ ਗੱਲ ਦੇ ਨਾਲ?
ਇਹ ਇਹ ਸਭ ਤੋਂ ਵੱਡੀ ਗੱਲ ਹੀ ਇਹੋ, ਸਭ ਤੋਂ ਵੱਡੀ ਗੱਲ ਹੀ ਇਹੋ ਆ। ਮੈਂ ਹੁਣ ਪਿੱਛੇ ਇੰਟਰਵਿਊ ਦੇ ਕੇ ਹਟਿਆ, ਉਹਦੇ 'ਚ ਇੱਕ ਉਹ ਕਹਿੰਦੇ ਵੀ ਜੇ ਜੇ ਕਿਸੇ ਨੂੰ ਦੁਆ ਬਦਦੁਆ ਦੇਣੀ ਹੋਵੇ, ਦੁਆ ਦੇਣੀ ਹੋਵੇ, ਉਹਨੂੰ ਕਹੋ ਵੀ ਤੇਰੀ ਉਮਰ ਲੋਕ ਗੀਤ ਜਿੰਨੀ ਲੰਮੀ ਹੋਵੇ। ਲੋਕ ਗੀਤ ਮੁੱਕਦੇ ਨਹੀਂ ਕਦੀ, ਪੰਜ ਪੰਜ ਸੌ ਸਾਲ ਪੁਰਾਣੇ ਲੋਕ ਗੀਤ ਤੁਰੇ ਆਉਂਦੇ। ਤੇ ਜੇ ਕਿਸੇ ਨੂੰ ਬਦਦੁਆ ਦੇਣੀ ਉਹਨੂੰ ਕਹੋ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਜਿਹੜਾ ਮਾਂ ਜਿਹੜੀ ਜ਼ਬਾਨ ਤੋਂ ਹੀ ਭੁੱਲ ਗਿਆ ਉਹਦੀ ਜ਼ਿੰਦਗੀ ਕੀ ਸਰਵਾਈਵ ਕਰ।
ਨਹੀਂ, ਇਹ ਇਹ ਗੱਲ ਕਹੀ ਜਾਂਦੀ ਹੈ, ਕਹਿੰਦੇ ਜੇ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਉਸ ਨੂੰ ਆਪਣੀ ਮਾਂ ਬੋਲੀ ਨਾਲੋਂ ਤੋੜ ਦੋ। ਤੁਸੀਂ ਸਹਿਮਤ ਹੋ ਇਸ ਗੱਲ ਦੇ ਨਾਲ?
ਇਹ ਇਹ ਸਭ ਤੋਂ ਵੱਡੀ ਗੱਲ ਹੀ ਇਹੋ, ਸਭ ਤੋਂ ਵੱਡੀ ਗੱਲ ਹੀ ਇਹੋ ਆ। ਮੈਂ ਹੁਣ ਪਿੱਛੇ ਇੰਟਰਵਿਊ ਦੇ ਕੇ ਹਟਿਆ, ਉਹਦੇ 'ਚ ਇੱਕ ਉਹ ਕਹਿੰਦੇ ਵੀ ਜੇ ਜੇ ਕਿਸੇ ਨੂੰ ਦੁਆ ਬਦਦੁਆ ਦੇਣੀ ਹੋਵੇ, ਦੁਆ ਦੇਣੀ ਹੋਵੇ, ਉਹਨੂੰ ਕਹੋ ਵੀ ਤੇਰੀ ਉਮਰ ਲੋਕ ਗੀਤ ਜਿੰਨੀ ਲੰਮੀ ਹੋਵੇ। ਲੋਕ ਗੀਤ ਮੁੱਕਦੇ ਨਹੀਂ ਕਦੀ, ਪੰਜ ਪੰਜ ਸੌ ਸਾਲ ਪੁਰਾਣੇ ਲੋਕ ਗੀਤ ਤੁਰੇ ਆਉਂਦੇ। ਤੇ ਜੇ ਕਿਸੇ ਨੂੰ ਬਦਦੁਆ ਦੇਣੀ ਉਹਨੂੰ ਕਹੋ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਜਿਹੜਾ ਮਾਂ ਜਿਹੜੀ ਜ਼ਬਾਨ ਤੋਂ ਹੀ ਭੁੱਲ ਗਿਆ ਉਹਦੀ ਜ਼ਿੰਦਗੀ ਕੀ ਸਰਵਾਈਵ ਕਰ। ਮੇਰੇ ਕੋ ਲੱਗਤਾ ਇਹ ਗਵਾਰੋਂ ਕੀ ਬੋਲੀ ਹੈ। ਗਵਾਰੋਂ ਕੀ ਬੋਲੀ ਕਿੱਥੇ ਆ?
ਤੁਹਾਡੇ ਨਾਲ ਹੋਏ ਕਦੇ ਐਵੇਂ ਦਾ ਕੋਈ ਇੰਸੀਡੈਂਸ?
ਪੰਜਾਹ ਵਾਰ ਮੈਨੂੰ ਕਹਿੰਦੇ ਸਰ ਹਿੰਦੀ ਮੇਂ ਬਾਤ ਕਰ ਸਕਤੇ ਹੈਂ। ਮੈਂ ਕਿਹਾ ਆਉਂਦੀ ਹਿੰਦੀ ਆਉਂਦੀ ਆ, ਪਰ ਮੈਂ ਪੰਜਾਬੀ 'ਚ ਗੱਲ ਕਰਨੀ। ਇਹ ਤਾਂ ਸਰ ਇਹ ਤਾਂ ਫਿਰ ਐਕਸਟ੍ਰੀਮਿਸਟ ਹੋ ਗਿਆ। ਐਕਸਟ੍ਰੀਮਿਸਟ ਦਾ ਮਤਲਬ ਹੁੰਦਾ ਅੱਤਵਾਦੀ, ਖਾੜਕੂ। ਤੂੰ ਮੇਰੀ ਬੋਲੀ ਨਹੀਂ ਬੋਲ ਸਕਦਾ, ਮੈਂ ਤੇਰੀ ਬੋਲੀ ਕਿਉਂ ਬੋਲਾਂ? ਉਹ ਕਹਿੰਦਾ ਇਹ ਰਾਸ਼ਟਰੀ ਭਾਸ਼ਾ ਆ। ਮੈਂ ਕਿਹਾ ਤੇਰੇ ਲਈ ਰਾਸ਼ਟਰੀ ਭਾਸ਼ਾ, ਮੇਰੇ ਲਈ ਹੈ ਕਿ ਮੈਨੂੰ ਪੁੱਛਿਆ ਤੂੰ? ਮੇਰੇ ਤੇ ਥੋਪੀ ਜਾਂਦਾ ਵੀ ਰਾਸ਼ਟਰੀ ਭਾਸ਼ਾ ਮੇਰੀ, ਮੈਨੂੰ ਪੁੱਛਿਆ ਤੂੰ ਵੀ ਤੂੰ ਰਾਸ਼ਟਰੀ ਭਾਸ਼ਾ ਤੂੰ ਮੈਂ ਨਹੀਂ ਆਉਂਦੀ ਮੈਨੂੰ ਬੋਲਣੀ, ਹੋਰ ਦੱਸ।
ਵਧੀਆ ਗੱਲ ਇਹ ਲੱਗਦੀ ਹੈ ਕਿ ਤੁਸੀਂ ਆਪਣੀ ਮਿੱਟੀ ਨਾਲ ਬੜੇ ਜੁੜੇ ਹੋਏ ਹੋ, ਆਪਣੀ ਪੰਜਾਬੀ ਭਾਸ਼ਾ ਦੇ ਨਾਲ ਬੜੇ ਜੁੜੇ ਹੋਏ ਹੋ। ਇਹ ਕਿਵੇਂ ਪੋਸੀਬਲ ਹੋ ਪਾਇਆ?
ਪੋਸੀਬਲ ਇਹ ਘਰਦਿਆਂ ਕਰਕੇ ਹੋ ਪਾਇਆ ਜੀ, ਮੇਰੇ ਮੇਰੀ ਫੈਮਿਲੀ ਕਰਕੇ, ਕਿ ਜਦੋਂ ਵੀ ਮੈਂ ਕਿਤੇ ਉੱਡਣ ਦੀ ਕੋਸ਼ਿਸ਼ ਕੀਤੀ ਜਾਂ ਮੇਰੇ ਮਨ 'ਚ ਕੋਈ ਵਲਵਲਾ ਉੱਠਿਆ ਕਿ ਮੈਂ ਇੱਦਾਂ ਕਰ ਲਵਾਂ, ਮੈਂ ਆਹ ਕੰਮ ਨਾ ਕਰਾਂ, ਮੈਂ ਬੰਬੇ ਚਲ ਜਾਵਾਂ, ਮੈਂ ਬਾਹਰ ਚਲ ਜਾਵਾਂ, ਜਾਂ ਮੈਂ ਕਿਰਦਾਰ ਚੇਂਜ ਕਰ ਲਾਂ ਆਪਣਾ, ਤਾਂ ਘਰਦਿਆਂ ਵੱਲੋਂ ਇੱਕ ਡੋਰ ਸੀ ਜਿਹਦਾ ਤੁਣਕਾ ਵੱਜ ਜਾਂਦਾ ਸੀ ਵੀ ਨਹੀਂ। ਤੁਸੀਂ ਇਹ ਗੱਲ ਸੋਸ਼ਲ ਮੀਡੀਆ 'ਤੇ ਸੁਣੀ ਹੈ ਨਾ ਕਿ ਪੰਜਾਬ 'ਚ ਨਸ਼ਾ ਨਸ਼ਾਈ ਹੋ ਗਿਆ। ਮੈਂ ਮੇਰਾ ਪਿੰਡ ਹੈ, ਮੈਨੂੰ ਲੱਗਦਾ ਕਿ ਮੇਰੇ ਪਿੰਡ 'ਚ ਜੇ ਜੇ ਦਸ ਜਾਣੇ ਨਸ਼ਾ ਕਰਦੇ ਆ ਤੇ ਤਿੰਨ ਹਜ਼ਾਰ ਦੀ ਮੇਰੀ ਆਬਾਦੀ ਆ, ਜੇ ਦਸ ਜਾਣੇ ਚਿੱਟਾ ਪੀਂਦੇ ਹੋਣਗੇ ਤੇ ਸਾਰਾ ਪਿੰਡ ਨਸ਼ੇੜੀ ਹੋ ਗਿਆ।
ਜਿੰਨਾ ਨਸ਼ਾ ਬੰਬੇ ਦੇ ਵਿੱਚ ਆ, ਕਦੀ ਕਿਸੇ ਨੇ ਪੁੱਛਿਆ ਜਾ ਕੇ ਕਿੱਥੋਂ ਆਉਂਦਾ? ਜਿੰਨਾ ਨਸ਼ਾ ਦਿੱਲੀ 'ਚ ਵਿਕਦਾ, ਜਿੰਨਾ ਯੂਪੀ 'ਚ ਵਿਕਦਾ ਨਸ਼ਾ, ਕਦੀ ਪੁੱਛਿਆ ਕਿਸੇ ਨੇ? ਟਾਰਗੇਟ ਤੇ ਇਕੱਲਾ ਪੰਜਾਬ ਹੀ ਆ ਬਸ, ਗੱਲ ਕੁਛ ਨਹੀਂ ਗੀ। ਗੱਲ ਟਾਰਗੇਟ ਤੇ ਪੰਜਾਬ। ਜਿਹੜੇ ਗੈਂਗਸਟਰਸ ਦੀ ਗੱਲ ਕਰਦੇ ਆ, ਕਿਹੜੇ ਗੈਂਗਸਟਰ ਪੰਜਾਬ ਦੇ, ਮੈਨੂੰ ਤੇ ਸਮਝ ਨਹੀਂ ਆਉਂਦੀ। ਕਦੀ ਯੂਪੀ ਵੜ ਕੇ ਤੇ ਵੇਖੋ ਤੁਸੀਂ ਜਾ ਕੇ। ਇਹ ਚੁਰਾਸੀ ਵਾਲਾ ਹੀ ਕੰਮ ਆ ਵੀ ਮੁੰਡਾ ਸਕੂਲੋਂ ਪੜ੍ਹ ਕੇ ਆ ਰਿਹਾ, ਮੋਢੇ ਤੇ ਫੀਤੀ ਲਵਾਉਣੀ, ਕਿਸੇ ਨੂੰ ਮਾਰੀ ਗੋਲੀ, ਅਸਲਾ ਪਾ ਕੇ ਕਹਿਤਾ ਜੀ ਖਾੜਕੂ ਸੀਗਾ, ਸਟਾਰ ਲੱਗ ਗਿਆ। ਆ ਹੁਣੇ ਮੈਨੂੰ ਬਾਹਰ ਇੱਕ ਬੰਦਾ ਮਿਲਿਆ, ਕਹਿੰਦਾ ਭਾਈ ਤੁਸੀਂ ਲੋਈ ਲਈ ਆ? ਮੈਂ ਕਿਹਾ ਹਾਂ ਲਈ ਆ। ਕਹਿੰਦਾ ਭਾਜੀ ਕਿਉਂ ਲਈ ਆ? ਮੈਂ ਕਿਹਾ ਯਾਰ ਮੇਰੀ ਮਰਜ਼ੀ। ਨਹੀਂ, ਕਹਿੰਦਾ ਤੁਸੀਂ ਥੱਲੇ ਯਾਰ ਆ ਭਾਈ ਟਰੈਕ ਸੂਟ ਇੰਨਾ ਵਧੀਆ ਪਾਇਆ, ਉੱਤੋਂ ਤੁਸੀਂ ਲੋਈ ਲੈ ਲਈ। ਮੈਂ ਕਿਹਾ ਤੈਨੂੰ ਪਤਾ ਹੀ ਨਹੀਂ, ਅੱਗੋਂ ਪੁੱਛ ਤੂੰ। ਪਹਿਲਾਂ ਤੇ ਮੈਂ ਕਹੀ ਜਾਣਾ ਹਾਂ ਹਾਂ ਐਕਸਟ੍ਰੀਮਿਸਟ, ਮੈਨੂੰ ਕਿਸੇ ਨੇ ਦੱਸਿਆ ਵੀ ਐਕਸਟ੍ਰੀਮਿਸਟ ਦਾ ਮਤਲਬ ਆ ਹੁੰਦਾ।
ਇੱਕ ਬੱਚੇ ਦੀ ਜ਼ਿੰਦਗੀ ਚੰਗੀ ਹੋਊਗੀ ਜਾਂ ਬੁਰੀ ਹੋਊਗੀ, ਉਸ ਚੀਜ਼ ਦਾ ਜ਼ਿੰਮੇਦਾਰ ਖੁਦ ਬੱਚਾ ਹੁੰਦਾ ਕਿ ਉਹਦੇ 'ਚ ਮਾਂ-ਬਾਪ ਦਾ ਵੀ ਕੁਝ ਰੋਲ ਹੁੰਦਾ ਹੈ?
ਮਾਂ ਪਿਓ, ਮਾਂ ਪਿਓ ਦਾ ਬਹੁਤ ਜ਼ਿਆਦਾ।
ਕਿੰਨਾ ਕੁ ਰੋਲ ਹੁੰਦਾ ਹੈ?
ਜੇ ਅੱਜ ਤੁਸੀਂ ਮੇਰੇ ਅੱਗੇ ਮਾਈਕ ਕੀਤਾ ਨਾ, ਇੱਥੇ ਹੋਰ ਪੰਜਾਹ ਖੜੇ ਆ, ਹਜ਼ਾਰ ਬੰਦਾ ਥੱਲੇ ਮਾਲ 'ਚ ਘੁੰਮਣ ਡਿਆ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਫੜ ਲਿਆ, ਮੈਨੂੰ ਕਿਉਂ ਫੜਿਆ? ਸਿਰਫ ਇਸ ਕਰਕੇ ਕਿ ਮੈਨੂੰ ਤਰਾਸ਼ਿਆ। ਮਾਂ ਜਿਹੜੀ ਆ ਨਾ, ਜੇ ਅੱਜ ਮੇਰੀ ਉਮਰ ਚਾਲੀ ਸਾਲ ਹੈ, ਮੇਰੀ ਉਮਰ ਚਾਲੀ ਸਾਲ ਹੈ, ਬਿਆਲੀ ਸਾਲ ਹੈ, ਪੰਤਾਲੀ ਸਾਲ ਲਾ ਲਓ, ਤੇ ਮੇਰੀ ਮਾਂ ਦੀ ਉਮਰ ਵੀ ਪੰਤਾਲੀ ਸਾਲ ਹੀ ਆ। ਮੇਰੀ ਮਾਂ ਦੀ ਉਮਰ ਸੱਤਰ ਸਾਲ ਨਹੀਂ ਆ। ਮੇਰੀ ਮਾਂ ਦਾ ਨਾਂ ਗੁਰਦੀਪ ਕੌਰ ਆ, ਗੁਰਦੀਪ ਕੌਰ ਦੀ ਉਮਰ ਸੱਤਰ ਸਾਲ ਹੋ ਸਕਦੀ ਆ, ਪਰ ਮਾਂ ਦੀ ਉਮਰ ਮੇਰੀ ਦੀ ਪੰਤਾਲੀ ਸਾਲ ਹੀ ਆ, ਕਿਉਂਕਿ ਜਦੋਂ ਮੈਂ ਜੰਮਿਆ ਨਾ, ਉਦੋਂ ਉਹਨੂੰ ਮਾਂ ਬਣਨ ਦਾ ਭਾਗ ਪ੍ਰਾਪਤ ਹੋਇਆ।
ਸੋਲਾਂ ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ oye bhole oye, ਜਿਸ ਦੇ ਵਿੱਚ ਤੁਹਾਨੂੰ ਇੱਕ ਬੜਾ ਹੀ ਜ਼ਰੂਰੀ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਉਣਗੇ ਜਰਨੈਲ ਸਿੰਘ ਜੀ। ਵੈਸੇ ਤਾਂ ਮੈਨੂੰ ਇਹ ਲੱਗਦਾ ਕਿ ਪਰਮਾਤਮਾ ਦੀ ਇਹਨਾਂ ਦੇ ਉੱਤੇ ਇੰਨੀ ਕਿਰਪਾ ਕਿ ਜਿਸ ਫਿਲਮ ਦੇ ਵਿੱਚ ਇਹ ਚਲੇ ਜਾਣ ਜਾਂ ਲਿਖ ਦੇਣ, ਉਹ ਫਿਲਮ ਬੜੀ ਹਿੱਟ ਹੁੰਦੀ ਹੈ ਅਤੇ ਲੋਕਾਂ ਦੁਆਰਾ ਉਹਨੂੰ ਬੜਾ ਪਿਆਰ ਦਿੱਤਾ ਜਾਂਦਾ। ਅਤੇ ਸੋਸ਼ਲ ਮੀਡੀਆ 'ਤੇ ਇੱਕ ਮੋਟੀਵੇਸ਼ਨਲ ਸਪੀਕਰ ਵੀ ਨੇ, ਤਾਂ ਤੁਸੀਂ ਅਕਸਰ ਹੀ ਉਹਨਾਂ ਨੂੰ ਸੁਣਦੇ ਹੋਵੋਗੇ, ਤਾਂ ਸਾਡੇ ਨਾਲ ਮੌਜੂਦ ਨੇ। ਸਵਾਗਤ ਹੈ ਜੀ ਤੁਹਾਡਾ ਸਾਡੇ Liv On channel 'ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤਾਂ ਜਦੋਂ ਮੈਂ ਤੁਹਾਡੀ ਵੀਡੀਓਜ਼ ਦੇਖਦਾ, ਸਭ ਤੋਂ ਬੜੀ ਵਧੀਆ ਗੱਲ ਇਹ ਲੱਗਦੀ ਹੈ ਕਿ ਤੁਸੀਂ ਆਪਣੀ ਮਿੱਟੀ ਨਾਲ ਬੜੇ ਜੁੜੇ ਹੋਏ ਹੋ, ਆਪਣੀ ਪੰਜਾਬੀ ਭਾਸ਼ਾ ਦੇ ਨਾਲ ਬੜੇ ਜੁੜੇ ਹੋਏ ਹੋ। ਇਹ ਕਿਵੇਂ ਪੋਸੀਬਲ ਹੋ ਪਾਇਆ?
ਪੋਸੀਬਲ ਇਹ ਘਰਦਿਆਂ ਕਰਕੇ ਹੋ ਪਾਇਆ ਜੀ, ਮੇਰੇ ਮੇਰੀ ਫੈਮਿਲੀ ਕਰਕੇ, ਕਿ ਜਦੋਂ ਵੀ ਮੈਂ ਕਿਤੇ ਉੱਡਣ ਦੀ ਕੋਸ਼ਿਸ਼ ਕੀਤੀ ਜਾਂ ਮੇਰੇ ਮਨ 'ਚ ਕੋਈ ਵਲਵਲਾ ਉੱਠਿਆ ਕਿ ਮੈਂ ਇੱਦਾਂ ਕਰ ਲਵਾਂ, ਮੈਂ ਆਹ ਕੰਮ ਨਾ ਕਰਾਂ, ਮੈਂ ਬੰਬੇ ਚੱਲ ਜਾਵਾਂ, ਮੈਂ ਬਾਹਰ ਚੱਲ ਜਾਵਾਂ, ਜਾਂ ਮੈਂ ਕਿਰਦਾਰ ਚੇਂਜ ਕਰ ਲਾਂ ਆਪਣਾ। ਤੋਂ ਘਰਦਿਆਂ ਵੱਲੋਂ ਇੱਕ ਡੋਰ ਸੀ ਜਿਹਦਾ ਤੁਣਕਾ ਵੱਜ ਜਾਂਦਾ ਸੀ ਵੀ ਨਹੀਂ, ਆਹ ਕੰਮ ਨਹੀਂ ਕਰਨਾ।
ਨਹੀਂ, ਅੱਜ ਦੇ ਦੌਰ ਦੀ ਆਪਾਂ ਗੱਲ ਕਰੀਏ, ਪਹਿਲੇ ਤਾਂ ਬੜੀ ਸੋਹਣੀ ਫਿਲਮ ਲੈ ਕੇ ਆ ਰਹੇ ਹੋ ਤੁਸੀਂ। ਮੇਰਾ ਪਹਿਲਾਂ ਫਿਲਮ ਨੂੰ ਲੈ ਕੇ ਗੱਲ ਕਰਦੇ ਤੁਹਾਡੇ ਨਾਲ। ਜਿਵੇਂ ਇਹ ਫਿਲਮ ਬਣਾਈ ਹੈ, ਇਹਦੇ ਵਿੱਚ ਬੜੇ ਵੱਡੇ ਮੈਸੇਜ ਵੀ ਨੇ। ਪਹਿਲਾਂ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤਾਂ ਇੱਕ ਗੱਲ ਬੜੀ ਸੁਣਨ ਨੂੰ ਮਿਲਦੀ ਹੈ ਕਿ ਜਾਂ ਤਾਂ ਫਿਲਮਾਂ ਕਮੇਡੀ ਹੀ ਹੋਣਗੀਆਂ, ਮਤਲਬ ਇੱਕ ਕਰੈਕਟਰ ਜੇ ਫੜ ਲੈਂਦੇ ਨੇ, ਪਰ ਤੁਸੀਂ ਜਿਹੜੀ ਵੱਖਰੀ ਚੀਜ਼ ਇਸ ਫਿਲਮ ਦੇ ਵਿੱਚ ਕੀਤੀ ਹੈ ਉਹ ਇਹ ਹੈ ਕਿ ਕਮੇਡੀ ਤਾਂ ਹੈ ਪਰ ਉਹਦੇ ਨਾਲ ਇੱਕ ਵੱਡਾ ਮੈਸੇਜ ਵੀ ਦਿੱਤਾ। ਇਹ ਚੀਜ਼ ਕਿਵੇਂ ਸੋਚੀ?
ਦੇਖੋ, ਇਹ ਰਾਈਟਰ ਦੀ ਕਲਪਨਾ ਆ। ਜਦੋਂ ਇਹ ਸਕ੍ਰਿਪਟ ਬਣ ਕੇ ਆਈ ਮੇਰੇ ਕੋਲ ਤੇ ਮੈਂ ਔਨ ਸੈਟ ਹੀ ਸੁਣੀ ਜਾ ਕੇ, ਮੈਂ ਪਹਿਲਾਂ ਨਹੀਂ ਸੁਣੀ ਸਕ੍ਰਿਪਟ। ਪਰ ਗੱਲ ਹੀ ਮੈਂ ਬਾਰ-ਬਾਰ ਇੱਕੋ ਗੱਲ ਸੁਣਦਾ ਵੀ ਸੀ, ਕਹਿੰਦਾ ਵੀ ਹੁੰਦਾ ਸੀ ਵੀ ਜਦੋਂ ਵੀ ਇਹ ਸਿਨੇਮੇ ਨੂੰ ਕੋਈ ਬਦਲੂਗਾ ਨਾ ਤੇ ਯੰਗ ਬ੍ਰਿਗੇਡ ਬਦਲੂਗੀ। ਜਿਹੜੇ ਪੁਰਾਣੇ ਡਾਇਰੈਕਟਰਸ, ਰਾਈਟਰਸ ਜੋ ਵੀ ਆ, ਉਹ ਇਸ ਸਿਨੇਮੇ ਨੂੰ ਬਿਊਟੀ ਦੇ ਰਹੇ ਆ। ਬੜੀਆਂ ਸੋਹਣੀਆਂ ਫਿਲਮਾਂ ਦਿੱਤੀਆਂ ਉਹਨੇ, ਦੇ ਵੀ ਰਹੇ ਹਜੇ। ਬਟ ਸਿਨੇਮਾ ਜਦੋਂ ਚੇਂਜ ਦੀ ਗੱਲ ਕਰਦੇ ਨਾ ਆਪਾਂ, ਚੇਂਜ ਜਦੋਂ ਲਿਆਂਦਾ ਸੀ ਤੇ ਅਨੁਰਾਗ ਸਿੰਘ ਨੇ ਲਿਆਂਦਾ ਸੀ, ਤੁਹਾਨੂੰ ਯਾਦ ਹੋਵੇ ਜੱਟ ਐਂਡ ਜੂਲੀਅਟ। ਉਹਨਾਂ ਵੇਲਿਆਂ 'ਚ ਸਮੀਪ ਕੰਗ ਨੇ ਚੇਂਜ ਲਿਆਂਦਾ, ਕੈਰੀ ਔਨ ਜੱਟਾ। ਚੇਂਜ ਦੀ ਗੱਲ ਕਰੀਏ, ਨਵਨੀਤ ਸਿੰਘ ਨੇ ਕਦੀ ਉਹ ਤੋਂ ਪਹਿਲਾਂ ਚੇਂਜ ਲਿਆਂਦਾ ਸੀਗਾ, ਤੇਰਾ ਮੇਰਾ ਕੀ ਰਿਸ਼ਤਾ ਟਾਈਪ ਫਿਲਮਾਂ, ਹੈ ਨਾ। ਫਿਰ ਜਿਹਨੇ ਮੇਰਾ ਦਿਲ ਲੁੱਟਿਆ, ਉਹ ਵੀ ਇੱਕ ਯੰਗ ਮੁੰਡਾ ਸੀਗਾ। ਉਹ ਜਦੋਂ ਅੰਬਰਦੀਪ ਦਾ ਸਿਨੇਮਾ ਸਾਹਮਣੇ ਆਇਆ ਅੰਗਰੇਜ਼, ਉਹ ਵੀ ਇੱਕ ਯੰਗ ਬ੍ਰਿਗੇਡ ਦਾ ਸਿਨੇਮਾ ਸੀਗਾ। ਜਦੋਂ ਸੱਜਣ ਸਿੰਘ ਰੰਗਰੂਟ ਆਈ, ਉਹ ਵੀ ਇੱਕ ਯੰਗ ਬ੍ਰਿਗੇਡ ਸੀ, ਗਿਆਨੀ ਨੇ ਲਿਖੀ ਸੀ ਕਹਾਣੀ, ਬੰਬੂ ਘਾਟ, ਜੱਸ ਗਰੇਵਾਲ। ਸੋ ਮੈਨੂੰ ਲੱਗਦਾ ਕਿ ਇਹ ਵੀ ਇੱਕ ਬੜਾ ਨਵੀਂ ਟੀਮ, ਨਵਾਂ ਥਾਟ, ਨਵੇਂ ਨਵੇਂ ਲਹਿਰੇ ਲਹਿਰੇ ਜਿਹੇ ਮੁੰਡੇ, ਸਾਰਿਆਂ ਰਲ ਮਿਲ ਕੇ ਕੰਮ ਕੀਤਾ। ਸੋ ਇਹ ਮੈਨੂੰ ਲੱਗਦਾ ਕਿ ਇਹ ਚੇਂਜ ਲਿਆਊਗਾ ਸਿਨੇਮੇ 'ਚ।
ਪੰਜਾਬ ਦੀ ਨੌਜਵਾਨੀ ਨੂੰ ਲੈ ਕੇ ਅੱਜ ਦੇ ਦੌਰ 'ਚ ਤੁਸੀਂ ਕੀ ਸੋਚਦੇ ਹੋ? ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ 'ਤੇ ਇਹ ਗੱਲ ਦਿਖਾਈ ਜਾਂਦੀ ਹੈ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ੇੜੀ ਹੋ ਚੁੱਕੀ ਹੈ, ਪੰਜਾਬ ਦੀ ਨੌਜਵਾਨੀ ਗੈਂਗਸਟਰ ਬਣ ਚੁੱਕੀ ਹੈ, ਪਰ ਇਹ ਪੰਜਾਬ ਦੇ ਉਹੀ ਨੌਜਵਾਨ ਨੇ ਜਿਹੜੇ ਅੱਜ ਫਿਲਮਾਂ ਦੇ ਵਿੱਚ ਵੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਅਸਲੀਅਤ ਕੀ ਹੈ, ਜੋ ਸੋਸ਼ਲ ਮੀਡੀਆ 'ਤੇ ਹੈ ਜਾਂ ਇਹ ਜੋ ਸਾਡੇ ਸਾਹਮਣੇ ਹੈ?
ਮੈਂ ਉਹੀ ਕਹਿੰਦਾ ਵੀ ਤੁਸੀਂ ਇਹ ਗੱਲ ਸੋਸ਼ਲ ਮੀਡੀਆ 'ਤੇ ਸੁਣੀ ਆ ਨਾ ਕਿ ਪੰਜਾਬ 'ਚ ਨਸ਼ਾ ਆ, ਨਸ਼ਈ ਹੋ ਗਏ ਆ। ਮੈਂ ਮੇਰਾ ਪਿੰਡ ਹੈ, ਮੈਨੂੰ ਲੱਗਦਾ ਕਿ ਮੇਰੇ ਪਿੰਡ 'ਚ ਜੇ ਜੇ ਦਸ ਜਾਣੇ ਨਸ਼ਾ ਕਰਦੇ ਆ ਤੇ ਤਿੰਨ ਹਜ਼ਾਰ ਦੀ ਮੇਰੀ ਆਬਾਦੀ ਆ, ਜੇ ਦਸ ਜਾਣੇ ਚਿੱਟਾ ਪੀਂਦੇ ਹੋਣਗੇ ਤੇ ਸਾਰਾ ਪਿੰਡ ਨਸ਼ੇੜੀ ਹੋ ਗਿਆ। ਜਿੰਨਾ ਨਸ਼ਾ ਬੰਬੇ ਦੇ ਵਿੱਚ ਆ, ਕਦੀ ਕਿਸੇ ਨੇ ਪੁੱਛਿਆ ਜਾ ਕੇ ਕਿੱਥੋਂ ਆਉਂਦਾ? ਜਿੰਨਾ ਨਸ਼ਾ ਦਿੱਲੀ 'ਚ ਵਿਕਦਾ, ਜਿੰਨਾ ਯੂਪੀ 'ਚ ਵਿਕਦਾ ਨਸ਼ਾ, ਕਦੀ ਪੁੱਛਿਆ ਕਿਸੇ ਨੇ? ਟਾਰਗੇਟ ਤੇ ਇਕੱਲਾ ਪੰਜਾਬ ਹੀ ਆ ਬਸ, ਗੱਲ ਕੁਛ ਨਹੀਂ ਗੀ, ਗੱਲ ਟਾਰਗੇਟ ਤੇ ਪੰਜਾਬ। ਜਿਹੜੇ ਗੈਂਗਸਟਰਸ ਦੀ ਗੱਲ ਕਰਦੇ ਆ, ਕਿਹੜੇ ਗੈਂਗਸਟਰ ਪੰਜਾਬ ਦੇ, ਮੈਨੂੰ ਤੇ ਸਮਝ ਨਹੀਂ ਆਉਂਦੀ। ਕਦੀ ਯੂਪੀ ਵੜ ਕੇ ਤੇ ਵੇਖੋ ਤੁਸੀਂ ਜਾ ਕੇ, ਰਾਤਾਂ ਨੂੰ ਮੇਰਠ ਵਾਲੀ ਰੋਡ ਤੋਂ ਲੰਘਣਾ ਔਖਾ, ਇੱਥੇ ਲੰਘਣਾ ਤਾਂ ਨਹੀਂ ਔਖਾ। ਰਾਤ ਨੂੰ ਕਦੀ ਦੋ ਵਜੇ ਸੈਲਫ ਮਾਰ ਕੇ ਅੰਮ੍ਰਿਤਸਰ ਨੂੰ ਗੱਡੀ ਪਾ ਲਈ, ਕਦੀ ਬਠਿੰਡੇ ਨੂੰ ਪਾ ਲਈ ਦੀ। ਕੌਣ ਲੁੱਟਣ ਡਿਆ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿਹੜਾ ਬੰਦਾ ਕਹਿਣ ਡਿਆ ਵੀ ਪੰਜਾਬ 'ਚ ਗੈਂਗਸਟਰਵਾਦ ਆ ਗਿਆ, ਪੰਜਾਬ 'ਚ ਆਹ ਆ ਗਿਆ। ਠੀਕ ਆ, ਕੁਝ ਅਨਸਰ ਹੈਗੇ ਨੇ, ਇਹ ਨਹੀਂ ਮੁੱਕਰਦੇ ਨਹੀਂ ਇਸ ਗੱਲ ਤੋਂ, ਪਰ ਇਹਦਾ ਮਤਲਬ ਵੀ ਸਾਰਾ ਪੰਜਾਬ ਹੀ ਗੈਂਗਸਟਰ ਦੇ ਹੱਕ 'ਚ ਆ ਗਿਆ।
ਇਹ ਤੇ ਪੁਲਿਸ ਦੇ ਹੱਥ ਆ, ਜਿਹਨੂੰ ਮਰਜ਼ੀ ਗੋਲੀ ਮਾਰ ਕੇ ਗੈਂਗਸਟਰ ਸ਼ੋਅ ਕਰ ਦੇਣ। ਇਹ ਚੁਰਾਸੀ ਵਾਲਾ ਹੀ ਕੰਮ ਆ ਵੀ ਮੁੰਡਾ ਸਕੂਲੋਂ ਪੜ੍ਹ ਕੇ ਆ ਰਿਹਾ, ਮੋਢੇ ਤੇ ਫੀਤੀ ਲਵਾਉਣੀ, ਕਿਸੇ ਨੂੰ ਮਾਰੀ ਗੋਲੀ, ਅਸਲਾ ਪਾ ਕੇ ਕਹਿਤਾ ਜੀ ਖਾੜਕੂ ਸੀਗਾ, ਸਟਾਰ ਲੱਗ ਗਿਆ। ਉਹ ਮੈਨੂੰ ਲੱਗਦਾ ਇਹ ਉੱਦਾਂ ਦਾ ਦੌਰ ਆ, ਇਹ ਕੋਈ ਇਹ ਸੋਚਣ ਵਾਲੀ ਗੱਲ ਨਹੀਂ ਹੈ। ਪੰਜਾਬ ਓਕੇ ਆ, ਪੰਜਾਬ ਕਦੀ ਮੁੱਕਣ ਵਾਲਾ ਨਹੀਂ ਹੈਗਾ, ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਕਿਤੇ ਖਤਮ ਹੋਣੀ ਆ।
ਅਕਸਰ ਹੀ ਤੁਸੀਂ ਮਾਂ ਬੋਲੀ ਪੰਜਾਬੀ ਨੂੰ ਲੈ ਕੇ ਗੱਲ ਕਰਦੇ ਹੋਏ ਨਜ਼ਰ ਆਉਂਦੇ ਹੋ, ਪਰ ਮੈਨੂੰ ਇਹ ਦੱਸੋ ਕਿ ਮਾਂ ਬੋਲੀ ਪੰਜਾਬੀ ਨੂੰ ਸਾਂਭਣਾ ਕਿੰਨਾ ਕੁ ਜ਼ਰੂਰੀ ਹੋ ਗਿਆ? ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਮਾਂ ਬੋਲੀ ਪੰਜਾਬੀ ਉਹ ਖਤਮ ਹੋ ਸਕਦੀ ਹੈ ਜਾਂ ਕੋਈ ਫਰਕ ਪੈ ਰਿਹਾ ਹੈ?
ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ ਜ਼ਰੂਰੀ ਹੈ। ਕਦੀ ਸਰਚ ਸ਼ੁਰੂ ਕਰਿਓ ਆਪਣੇ ਚੈਨਲ ਨੂੰ, ਜਿੱਥੇ ਮੁੰਡੇ ਕੁੜੀਆਂ ਖੜ੍ਹੇ ਹੋਣ ਨਾ, ਕਿਤੇ ਜਾ ਕੇ ਗਿਫਟ ਰੱਖਿਓ ਵੀ ਆਹ ਗਿਫਟ ਹੈ ਮੇਰੇ ਕੋਲ ਇੱਕ, ਭਾਵੇਂ ਖਾਲੀ ਡੱਬਾ ਹੀ ਹੋਵੇ, ਇਹ ਮੈਂ ਉਹਨੂੰ ਦੇਣਾ ਜਿਹੜਾ ਪੈਂਤੀ ਸੁਣਾਊਗਾ। ਜੇ ਇੱਕ ਵੀ ਸੁਣਾ ਗਿਆ ਮੇਰਾ ਨਾਮ ਵਟਾ ਦਿਓ, ਇੱਕ ਵੀ ਸੁਣਾ ਗਿਆ। ਦਿੱਲੀ ਦਾ ਹਾਲ ਇਹ ਅੱਜ ਵੀ ਦਿੱਲੀ ਦੇ ਵਿੱਚ ਤੀਹ ਪੈਂਤੀ ਪਰਸੈਂਟ ਬੰਦੇ ਅੰਗਰੇਜ਼ੀ ਗੁਟਕਿਆਂ ਤੋਂ ਪਾਠ ਕਰਦੇ, ਹਿੰਦੀ ਤੋਂ, ਸੌਰੀ ਹਿੰਦੀ ਗੁਟਕਿਆਂ ਤੋਂ ਪੈਂਤੀ ਚਾਲੀ ਪਰਸੈਂਟ, ਦਸ ਵੀਹ ਪਰਸੈਂਟ ਬੰਦੇ ਅੰਗਰੇਜ਼ੀ ਗੁਟਕਿਆਂ ਤੋਂ ਕਰਦੇ ਆ। ਤੇ ਪੰਜਾਬੀ ਪੜ੍ਹਨੀ ਕਿਹਨੇ? ਜੋ ਪੁੱਛੋ ਉਹਨਾਂ ਨੂੰ ਵੀ ਤੁਸੀਂ ਪੰਜਾਬੀ ਗੁਟਕੇ ਤੋਂ ਪਾਠ ਕਿਉਂ ਨਹੀਂ ਕਰਦੇ, ਉਹ ਕਹਿੰਦੇ ਊੜੇ ਦੀ ਬਣਤਰ ਹੀ ਨਹੀਂ ਪਤਾ, ਊੜਾ ਕਿੱਦਾਂ ਲਿਖਣਾ, ਐੜਾ ਕਿੱਦਾਂ ਲਿਖੀਦਾ, ਈੜੀ ਸੱਸਾ ਹਾ। ਜਦੋਂ ਅੱਖਰਾਂ ਦਾ ਗਿਆਨ ਹੀ ਮੁੱਕ ਗਿਆ, ਅੱਖਰ ਬੋ ਭਾਸ਼ਾ ਬੋਲਣ ਦੀ ਨਹੀਂ ਆ, ਬੋਲਦਾ ਤੇ ਪਾਕਿਸਤਾਨ ਵੀ ਆ। ਅੱਜ ਪਾਕਿਸਤਾਨ ਦਾ ਸੱਠ ਪਰਸੈਂਟ ਹਿੱਸਾ, ਸੱਠ ਪਰਸੈਂਟ ਆਬਾਦੀ ਪੰਜਾਬੀ ਬੋਲਦੀ ਆ। ਭਾਸ਼ਾ ਤੇ ਨਹੀਂ ਮੁੱਕੀ, ਲਿਪੀ ਮੁੱਕ ਗਈ। ਜੋ ਉੱਧਰ ਕਿਸੇ ਨੂੰ ਕਹੋ ਊੜਾ ਕੀ ਹੁੰਦਾ, ਉਹ ਕਹਿੰਦਾ ਉਹ ਨਹੀਂ ਪਤਾ ਕੀ ਹੁੰਦਾ, ਪਰ ਇੰਨਾ ਪਤਾ ਵੀ ਊੜਾ ਊਂਠ ਹੁੰਦਾ, ਈੜੀ ਇੱਟ ਹੁੰਦੀ ਆ, ਸੱਸਾ ਸੱਪ ਹੁੰਦਾ, ਇਹ ਪਤਾ ਵਾ। ਪਰ ਸੱਸਾ ਲਿਖਦੇ ਕਿੱਦਾਂ ਵਾ ਇਹ ਨਹੀਂ ਪਤਾ। ਇਹ ਇਹੀ ਬਿਮਾਰੀ ਸਾਡੇ ਇੱਧਰ ਆ ਗਈ। ਹੁਣ ਅਸੀਂ ਸ਼ਹਿਰੀਕਰਨ ਚ ਆ ਗਏ, ਜੋ ਫਿਲਮ ਕਹਿੰਦੀ ਆ, ਸ਼ਹਿਰੀਕਰਨ 'ਚ ਹੋ ਕੇ ਪਿੰਡਾਂ ਤੋਂ ਟੁੱਟ ਕੇ ਅਸੀਂ ਸ਼ਹਿਰਾਂ 'ਚ ਆ ਗਏ ਹਾਂ, ਮਾਡਰਨਾਈਜ਼ ਹੋ ਗਏ ਹਾਂ, ਅਸੀਂ ਕੱਪੜੇ ਵਧੀਆ ਪਾਉਣ ਲੱਗ ਗਏ ਹਾਂ, ਬੂਟ ਵਧੀਆ ਪਾਉਣ ਲੱਗ ਗਏ ਹਾਂ, ਪਰ ਕਲਚਰ ਤੋਂ ਟੁੱਟ ਗਏ ਹਾਂ।
ਨਹੀਂ, ਅੱਜ ਕੱਲ੍ਹ ਇਹ ਵੀ ਬੜੀ ਹੁੰਦੀ ਹੈ, ਤੁਸੀਂ ਕਿਸ ਚੀਜ਼ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਤੁਸੀਂ ਇਹ ਮਹਿਸੂਸ ਕਰਦੇ ਹੋ ਵੈਸੇ ਕਿ ਲੋਕ ਜਿਹੜੇ ਆਪਣੇ ਆਪ ਨੂੰ ਪੇਂਡੂ ਕਹਾਉਣ 'ਤੇ ਹਿਚਕਚੀ ਮਹਿਸੂਸ ਕਰਦੇ ਨੇ ਅਤੇ ਸ਼ਹਿਰੀ ਕਹਾਉਣ 'ਤੇ ਮਾਣ ਮਹਿਸੂਸ ਕਰਦੇ ਨੇ?
ਆ ਹੁਣੇ ਮੈਨੂੰ ਬਾਹਰ ਇੱਕ ਬੰਦਾ ਮਿਲਿਆ, ਕਹਿੰਦਾ ਭਾਈ ਤੁਸੀਂ ਲੋਈ ਲਈ ਆ? ਮੈਂ ਕਿਹਾ ਹਾਂ ਲਈ ਆ। ਕਹਿੰਦਾ ਭਾਜੀ ਕਿਉਂ ਲਈ ਆ? ਮੈਂ ਕਿਹਾ ਯਾਰ ਮੇਰੀ ਮਰਜ਼ੀ। ਨਹੀਂ, ਕਹਿੰਦਾ ਤੁਸੀਂ ਥੱਲੇ ਯਾਰ ਆ ਭਾਈ ਟਰੈਕ ਸੂਟ ਇੰਨਾ ਵਧੀਆ ਪਾਇਆ, ਉੱਤੋਂ ਤੁਸੀਂ ਲੋਈ ਲੈ ਲਈ। ਮੈਂ ਕਿਹਾ ਤੈਨੂੰ ਪਤਾ ਹੀ ਨਹੀਂ ਇਹ ਜਿਹੜੇ ਥੱਲੇ ਕੱਪੜੇ ਪਾਏ ਤੇ ਵੈਲਿਊ ਕੋਈ ਨਹੀਂ। ਮੈਂ ਕਿਹਾ ਵੈਲਿਊ ਹੀ ਇਹਦੀ ਆ ਜਿਹੜੀ ਮੈਂ ਬੁੱਕਲ ਮਾਰੀ ਫਿਰਦਾ। ਕਹਿੰਦਾ ਰੀਜ਼ਨ? ਮੈਂ ਕਿਹਾ ਰੀਜ਼ਨ ਇਹ ਇਹ ਮੇਰਾ ਕਲਚਰ ਆ। ਅੱਜ ਮੈਂ ਕਿਹਾ ਮੈਂ ਪੱਗ ਲਾਹ ਕੇ ਪਿੱਛੇ ਨੂੰ ਬਾਲ ਸੁੱਟ ਕੇ ਤੇ ਪੋਨੀ ਕਰਕੇ ਉਹ ਟੋਪੀ ਪਾ ਕੇ ਆ ਜਾਵਾਂ, ਤੇ ਮੈਂ ਕਿਹਾ ਲੋਕਾਂ ਨੇ ਕੀ ਕਹਿਣਾ ਵੀ ਉਹ ਫਿਰਦਾ ਵੇਖੋ, ਉਹਨੂੰ ਸ਼ਰਮ ਨਹੀਂ ਹੈਗੀ। ਤੇ ਮੈਂ ਕਿਹਾ ਇਹਨੂੰ ਪਾਉਣ 'ਚ ਮੈਂ ਕਾਹਦੀ ਸ਼ਰਮ ਕਰਾਂ ਫਿਰ? ਨਹੀਂ, ਕਹਿੰਦਾ ਮੈਂ ਫਿਰ ਮੈਂ ਰੈਂਡਮਲੀ ਸਵਾਲ ਪੁੱਛਿਆ। ਮੈਂ ਕਿਹਾ ਤੂੰ ਰੈਂਡਮਲੀ ਨਹੀਂ ਪੁੱਛਿਆ, ਪੱਤਰਕਾਰ ਹੀ ਸੀ ਕੋਈ।
ਮੈਂ ਕਿਹਾ ਤੇਰਾ ਮੁੱਦਾ ਏ, ਤੂੰ ਮੁੱਦਾ ਬਣਾਉਣਾ ਇਹਦੇ ਵਿੱਚ, ਪਰ ਮੈਂ ਕਿਹਾ ਇਹ ਮੇਰਾ ਮੁੱਦਾ ਨਹੀਂ ਹੈ, ਇਹ ਮੇਰਾ ਕਲਚਰ ਆ, ਇਹ ਮੇਰਾ ਜੀਅ ਕਰਦਾ ਵਾ। ਮੈਂ ਕਿਹਾ ਮੇਰੇ ਕੋਲ ਵੀਹ ਪੱਚੀ ਲੋਈਆਂ ਪਈਆਂ ਵਾ, ਮੈਂ ਰੋਜ਼ ਬਦਲਦਾ, ਭਾਵੇਂ ਠੰਡ ਹੈ ਨਹੀਂ ਹੈ, ਮੈਂ ਉੱਦਾਂ ਵੇਅਰ ਕਰਕੇ ਜਾਂਦਾ ਯਾਰ ਵੀ ਜਿੱਦਾਂ ਮੈਂ ਕਮੀਜ਼ ਪਾਈ, ਜਿੱਦਾਂ ਮੈਂ ਪੈਂਟ ਪਾਈ, ਮੈਂ ਜਿੱਦਾਂ ਸ਼ੂਜ਼ ਪਾਏ, ਜਿੱਦਾਂ ਪੱਗ ਬੰਨ੍ਹੀ, ਮੈਨੂੰ ਇਹ ਵੀ ਪਾਉਣੀ ਚਾਹੀਦੀ ਆ। ਇਹ ਮੇਰੀ ਇਹ ਮੇਰੇ ਸੱਭਿਆਚਾਰ ਦਾ ਹਿੱਸਾ ਲੋਈ, ਹੈ ਨਾ, ਬਾਹਰਲੇ ਨਹੀਂ ਲੈਂਦੇ, ਹੈ ਨਾ। ਉਹ ਕਹਿੰਦਾ ਭਾਜੀ ਸੌਰੀ। ਮੈਂ ਸੌਰੀ ਨਹੀਂ, ਤੂੰ ਮੈਨੂੰ ਪੁੱਛਿਆ, ਮੈਂ ਤੈਨੂੰ ਦੱਸਤਾ ਕਿ ਮੈਂ ਤਾਂ ਵੇਅਰ ਕਰਦਾ ਕਿ ਮੇਰਾ ਜੀਅ ਕਰਦਾ ਤੇ ਯਾਰ ਮੈਂ ਪਾਵਾਂ, ਮੈਂ ਲਾਵਾਂ, ਬੁੱਕਲ ਮਾਰਾਂ ਮੈਂ ਇਹਦੀ।
ਨਹੀਂ, ਇਹ ਇਹ ਗੱਲ ਕਹੀ ਜਾਂਦੀ ਹੈ, ਕਹਿੰਦੇ ਜੇ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਉਸ ਨੂੰ ਆਪਣੀ ਮਾਂ ਬੋਲੀ ਨਾਲੋਂ ਤੋੜ ਦੋ। ਤੁਸੀਂ ਸਹਿਮਤ ਹੋ ਇਸ ਗੱਲ ਦੇ ਨਾਲ?
ਇਹ ਇਹ ਸਭ ਤੋਂ ਵੱਡੀ ਗੱਲ ਹੀ ਇਹੋ, ਸਭ ਤੋਂ ਵੱਡੀ ਗੱਲ ਹੀ ਇਹੋ ਆ। ਮੈਂ ਹੁਣ ਪਿੱਛੇ ਇੰਟਰਵਿਊ ਦੇ ਕੇ ਹਟਿਆ, ਉਹਦੇ 'ਚ ਇੱਕ ਉਹ ਕਹਿੰਦੇ ਵੀ ਜੇ ਜੇ ਕਿਸੇ ਨੂੰ ਦੁਆ ਬਦਦੁਆ ਦੇਣੀ ਹੋਵੇ, ਦੁਆ ਦੇਣੀ ਹੋਵੇ, ਉਹਨੂੰ ਕਹੋ ਵੀ ਤੇਰੀ ਉਮਰ ਲੋਕ ਗੀਤ ਜਿੰਨੀ ਲੰਮੀ ਹੋਵੇ। ਲੋਕ ਗੀਤ ਮੁੱਕਦੇ ਨਹੀਂ ਕਦੀ, ਪੰਜ ਪੰਜ ਸੌ ਸਾਲ ਪੁਰਾਣੇ ਲੋਕ ਗੀਤ ਤੁਰੇ ਆਉਂਦੇ। ਅਤੇ ਜੇ ਕਿਸੇ ਨੂੰ ਬਦਦੁਆ ਦੇਣੀ ਉਹਨੂੰ ਕਹੋ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਜਿਹੜਾ ਮਾਂ ਜਿਹੜੀ ਜ਼ਬਾਨ ਤੋਂ ਹੀ ਭੁੱਲ ਗਿਆ, ਉਹਦੀ ਜ਼ਿੰਦਗੀ ਕੀ ਸਰਵਾਈਵ ਕਰਨੀ।
ਨਹੀਂ, ਲੋਕਾਂ ਨੇ ਭਾਸ਼ਾ ਨੂੰ ਇੱਕ ਕਰੈਕਟਰ ਸਰਟੀਫਿਕੇਟ ਵੀ ਤਾਂ ਬਣਾ ਲਿਆ ਹੈ, ਤੁਸੀਂ ਕਿਵੇਂ ਦੇਖਦੇ ਹੋ?
ਹੂੰ ਭਾਸ਼ਾ ਕਰੈਕਟਰ ਸਰਟੀਫਿਕੇਟ ਨਹੀਂ ਹੈ, ਇਹ ਗਲਤ ਆ। ਜਿਸ ਭਾਸ਼ਾ ਵਿੱਚ ਤੁਸੀਂ ਦੁਨੀਆ ਦਾ ਸਭ ਤੋਂ ਬਿਹਤਰੀਨ ਅੱਖਰ ਮਾਂ ਬੋਲਿਆ ਨਾ, ਉਹ ਤੁਹਾਡੀ ਮਾਂ ਬੋਲੀ ਬਣ ਗਈ ਹੈ। ਸਭ ਤੋਂ ਪਹਿਲਾਂ ਬੱਚਾ ਮਾਂ ਹੀ ਬੋਲਦਾ, ਕਿਸੇ ਦਾ ਨਾਂ ਨਹੀਂ ਲੈਂਦਾ। ਜਿਸ ਭਾਸ਼ਾ ਦੇ ਵਿੱਚ ਮਾਂ ਬੋਲਦਾ, ਉਹਦੀ ਮਾਂ ਬੋਲੀ ਆ। ਭਾਸ਼ਾ ਭਾਸ਼ਾ ਜਿਹੜੀ ਆ ਨਾ, ਜਿੱਦਾਂ ਉਹ ਕਹਾਵਤ ਆ ਨਾ ਵੀ ਜਿਹੜੀ ਬੱਕਰੀ ਸ਼ੇਰ ਦੀ ਜੂਹ ਵੜ ਜੇ, ਉਹਦੇ ਹੱਡ ਵੀ ਨਹੀਂ, ਉਹਦੀ ਖਲ ਵੀ ਨਹੀਂ। ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਫੁੱਲ ਵੀ ਨਹੀਂ, ਉਹਦੇ ਫਲ ਵੀ ਨਹੀਂ। ਅਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜੇ, ਉਹ ਅੱਜ ਵੀ ਨਹੀਂ ਅਤੇ ਕੱਲ੍ਹ ਵੀ ਨਹੀਂ। ਸੋ ਗੱਲ ਇਤਿਹਾਸ ਮਤਲਬ ਬੋਲੀ ਹੋਈ ਆ। ਜੇ ਹਾਂ, ਜਿਹੜੇ ਬੰਦੇ ਇਸ ਭਾਸ਼ਾ ਲਈ, ਇਸ ਲਿਪੀ ਲਈ, ਇਸ ਲੈਂਗੁਏਜ ਲਈ ਕੁਰਬਾਨੀਆਂ ਦਿੰਦੇ ਰਹੇ, ਅੱਜ ਅਸੀਂ ਭੁੱਲ ਗਿਆ ਸੀ ਕਿ ਯਾਰ ਇਹ ਆਏ ਮੇਰੇ ਕੋ ਲੱਗਤਾ ਇਹ ਗਵਾਰੋਂ ਕੀ ਬੋਲੀ ਹੈ। ਗਵਾਰੋਂ ਕੀ ਬੋਲੀ ਕਿੱਥੇ ਆ?
ਤੁਹਾਡੇ ਨਾਲ ਹੋਏ ਕਦੇ ਐਵੇਂ ਦਾ ਕੋਈ ਇੰਸੀਡੈਂਸ?
ਪੰਜਾਹ ਵਾਰ ਮੈਨੂੰ ਕਹਿੰਦੇ ਸਰ ਹਿੰਦੀ ਮੇਂ ਬਾਤ ਕਰ ਸਕਤੇ ਹੈਂ? ਮੈਂ ਕਿਹਾ ਆਉਂਦੀ ਹਿੰਦੀ ਆਉਂਦੀ ਆ, ਪਰ ਮੈਂ ਪੰਜਾਬੀ 'ਚ ਗੱਲ ਕਰਨੀ ਹੈ। ਇਹ ਤਾਂ ਸਰ ਇਹ ਤਾਂ ਫਿਰ ਐਕਸਟਰੀਮਿਸਟ ਹੋ ਗਿਆ। ਐਕਸਟਰੀਮਿਸਟ ਦਾ ਮਤਲਬ ਹੁੰਦਾ ਅੱਤਵਾਦੀ, ਖਾੜਕੂ। ਐਕਸਟਰੀਮਿਸਟ ਲਫ਼ਜ਼ ਜਿਹੜਾ ਨਾ ਉਹ ਖਾ ਸਰ ਆਪ ਆਪ ਐਕਸਟਰੀਮਿਸਟ ਹੋ? ਅੱਗੋਂ ਪੁੱਛਦੇ। ਪਹਿਲਾਂ ਤਾਂ ਮੈਂ ਕਹੀ ਜਾਣਾ ਹਾਂ ਹਾਂ ਐਕਸਟਰੀਮਿਸਟ, ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਐਕਸਟਰੀਮਿਸਟ ਦਾ ਮਤਲਬ ਆਹ ਹੁੰਦਾ। ਫਿਰ ਮੈਂ ਦੱਸਣ ਲੱਗਾ, ਮੈਂ ਕਿਹਾ ਐਕਸਟਰੀਮਿਸਟ ਕਿਹੜੇ ਕਿਹੜੇ ਬਿਹਾਫ 'ਤੇ ਪੁੱਛ ਰਿਹਾ ਤੂੰ ਮੈਨੂੰ ਐਕਸਟਰੀਮਿਸਟ? ਤੇ ਕੀ ਮੈਂ ਕੱਟੜ ਹਾਂ, ਕੀ ਮੈਂ ਜੁੜਿਆ ਹੋਇਆ? ਕੀ ਕਹਿੰਦਾ ਜੁੜਿਆ। ਮੈਂ ਕਿਹਾ ਹਾਂ, ਮੈਂ ਆਪਣੀ ਮਾਂ ਬੋਲੀ ਨਾਲ ਜੁੜਿਆ। ਜਦੋਂ ਤੂੰ ਮੇਰੀ ਬੋਲੀ ਨਹੀਂ ਬੋਲ ਸਕਦਾ, ਮੈਂ ਤੇਰੀ ਬੋਲੀ ਕਿਉਂ ਬੋਲਾਂ? ਉਹ ਕਹਿੰਦਾ ਇਹ ਰਾਸ਼ਟਰੀ ਭਾਸ਼ਾ ਆ। ਮੈਂ ਕਿਹਾ ਤੇਰੇ ਲਈ ਰਾਸ਼ਟਰੀ ਭਾਸ਼ਾ, ਮੇਰੇ ਲਈ ਹੈ ਕਿ ਮੈਨੂੰ ਪੁੱਛਿਆ ਤੂੰ? ਮੇਰੇ ਤੇ ਥੋਪੀ ਜਾਂਦਾ ਵੀ ਰਾਸ਼ਟਰੀ ਭਾਸ਼ਾ ਮੇਰੀ, ਮੈਨੂੰ ਪੁੱਛਿਆ ਤੂੰ ਵੀ ਤੂੰ ਰਾਸ਼ਟਰੀ ਭਾਸ਼ਾ ਤੂੰ ਬੋ- ਮੈਂ ਨਹੀਂ ਆਉਂਦੀ ਮੈਨੂੰ ਬੋਲਣੀ, ਹੋਰ ਦੱਸ। ਨਹੀਂ ਆਪ ਬੋਲ ਤੋ ਰਹੇ ਹੋ, ਕਹਿੰਦਾ ਹਿੰਦੀ। ਮੈਂ ਕਿਹਾ ਬੋਲ ਰਿਹਾ ਪਰ ਮੈਂ ਗੱਲ ਪੰਜਾਬੀ 'ਚ ਕਰਨੀ ਚਾਹੁੰਦਾ।
ਮੇਰੇ ਕਹਿੰਦੀ ਮੇਰੇ ਕੋਲ ਸਮਝ ਨਹੀਂ। ਫਿਰ ਮੈਂ ਕਿਹਾ ਮਾਈਕ ਪਿੱਛੇ ਕਰ ਲਓ, ਮੈਂ ਜਵਾਬ ਹੀ ਨਹੀਂ ਦੇਣਾ। ਤੂੰ ਲੀਨੀਐਂਟਲੀ ਪੁੱਛ ਵੀ ਸਰ ਆਪ ਬੀਚ ਬੀਚ ਮੇਂ ਹਿੰਦੀ ਵੀ ਬੋਲ ਦੇਣਾ, ਇੱਕ ਪਿਆਰ ਦੀ ਗੱਲ ਹੁੰਦੀ, ਉਹ ਗੱਲ ਵੱਖਰੀ ਆ। ਤੂੰ ਕਵੇਂ ਬੋਲੋ ਹੀ ਹਿੰਦੀ, ਐਂ ਕਿੱਦਾਂ ਥੋਪ ਦੋਗੇ? ਕਿਉਂਕਿ ਮੈਨੂੰ ਮੇਰੀ ਬੋਲੀ ਨਾਲ ਪਿਆਰ ਆ, ਮੈਨੂੰ ਮੇਰੀ ਭਾਸ਼ਾ ਨਾਲ ਪਿਆਰ ਆ, ਠੀਕ ਹੈ ਨਾ। ਮੈਂ ਆਪਣੀ ਜ਼ੁਬਾਨ ਨੂੰ ਪਿਆਰ ਕਰਦਾ ਜਿਸ ਭਾਸ਼ਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖਿਆ ਗਿਆ। ਕੱਟੜ ਨਹੀਂ ਆ, ਹਰ ਭਾਸ਼ਾ ਦਾ ਸਤਿਕਾਰ ਆ, ਪਰ ਸਾਡੀ ਬੋਲੀ ਦਾ ਸਤਿਕਾਰ ਕੌਣ ਕਰੂਗਾ? ਥਾਟ ਉਹ ਆ ਮੇਰਾ, ਮੰਨਣ ਵਾਲੀ ਗੱਲ ਉਹ ਆ।
ਅਕਸਰ ਨਾ ਮੈਂ ਜਿਹੜੇ ਤੁਹਾਡੇ ਤੁਹਾਡੀ ਸੋਚ ਦੇ ਹਿਸਾਬ ਨਾਲ ਮੈਂ ਤੁਹਾਡਾ ਜਵਾਬ ਲੈਣਾ ਚਾਹੂੰਗਾ, ਜਿਹੜੇ ਲੋਕ ਨੇ ਉਹ ਬੜੇ ਦੁਖੀ ਰਹਿੰਦੇ ਨੇ ਜ਼ਿੰਦਗੀ 'ਚ, ਕੋਈ ਕਹਿੰਦਾ ਮੈਨੂੰ ਇਹ ਨਹੀਂ ਮਿਲਿਆ, ਕੋਈ ਕਹਿੰਦਾ ਮੈਨੂੰ ਉਹ ਨਹੀਂ ਮਿਲਿਆ। ਹੁਣ ਤੁਸੀਂ ਕੀ ਸੋਚਦੇ ਹੋ ਕਿ ਜੋ ਸਾਨੂੰ ਪਰਮਾਤਮਾ ਨੇ ਦਿੱਤਾ ਸਾਨੂੰ ਉਸੇ 'ਚ ਖੁਸ਼ ਰਹਿਣਾ ਚਾਹੀਦਾ ਜਾਂ ਅੱਗੇ ਵਧਣਾ ਚਾਹੀਦਾ?
ਕੁਰਾਨ ਦੀ ਨਾ ਇੱਕ ਆਇਤ ਆ, ਕੁਰਾਨ ਮੈਂ ਪੰਜਾਬੀ ਦਾ ਅਨੁਵਾਦ ਰੱਖਿਆ ਹੋਇਆ, ਮੈਂ ਕੁਰਾਨ ਵੀ ਪੜ੍ਹਨ ਡਿਆ।
ਠੀਕ ਹੈ।
ਚਲੋ ਗਿਆਨ ਲੈਣਾ ਚਾਹੀਦਾ ਜਿੱਥੋਂ, ਉਹ ਗਿਆਨ ਹੀ ਹੈ, ਉਹ ਗਿਆਨ ਦਾ ਹੀ ਸਰੋਤ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਚਾਹੇ ਗੀਤਾ ਆ, ਬਾਈਬਲ ਆ, ਵਾਟਐਵਰ, ਕਿਸੇ ਕੋਈ ਧਰਮ ਕੀ ਲਿਖਦਾ ਰੱਬ ਨੂੰ, ਕਿਸ ਰੂਪ 'ਚ ਲਿਖਦਾ, ਪੜ੍ਹਨਾ ਚਾਹੀਦਾ। ਉਹਦੀ ਇੱਕ ਆਇਤ ਨੰਬਰ, ਪੰਨਾ ਨੰਬਰ ਭੁੱਲ ਗਿਆ ਮੈਂ, ਉੱਥੇ ਲਿਖਿਆ, ਕਹਿੰਦੇ ਵੀ ਜੇ ਉਸ ਪਰਮਾਤਮਾ ਨੇ ਤੁਹਾਨੂੰ ਬੇਸ਼ੁਮਾਰ ਦੌਲਤ ਦਿੱਤੀ ਹੈ ਨਾ, ਉਹਦਾ ਮਤਲਬ ਇਹ ਨਹੀਂ ਆ ਕਿ ਉਹ ਪਰਮਾਤਮਾ ਤੁਹਾਡੇ ਤੋਂ ਬਹੁਤ ਖੁਸ਼ ਆ, ਵੀ ਤੁਹਾਡੇ ਕੋਲ ਹਜ਼ਾਰਾਂ ਅਰਬਾਂ ਰੁਪਈਆ ਪਿਆ ਵਾ, ਇਹਦਾ ਮਤਲਬ ਇਹ ਨਹੀਂ ਕਿ ਉਹ ਪਰਮਾਤਮਾ ਕਹਿੰਦਾ ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਇਹ ਨਹੀਂ ਆ। ਤੇ ਜਿਹਨੂੰ ਮੈਂ ਦੋ ਵਕਤ ਦੀ ਰੋਟੀ ਵੀ ਨਹੀਂ ਦੇ ਪਾ ਰਿਹਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਉਹ ਤੋਂ ਨਾਰਾਜ਼ ਹਾਂ। ਮੇਰੇ ਲਈ ਦੋਵੇਂ ਇੱਕੋ ਹੀ ਬਰਾਬਰ ਹੋ। ਗੱਲ ਕੀ ਆ, ਦੋਵਾਂ ਦੀ ਅਜ਼ਮਾਇਸ਼ ਆ, ਸਬਰ ਦਾ ਇਮਤਿਹਾਨ ਆ ਦੋਵਾਂ ਦੇ, ਕਿ ਕਿਹੜਾ ਕਿੰਨਾ ਸਬਰ 'ਚ ਰਹਿੰਦਾ, ਕੀ ਉਹ ਉਸ ਉਚਾਈ 'ਤੇ ਪਹੁੰਚ ਕੇ ਵੀ ਭਾਣੇ 'ਚ ਹੈ ਮੇਰੇ, ਕੀ ਉਹ ਬਿਲਕੁਲ ਟੁੱਟ ਕੇ ਵੀ ਮੇਰੇ ਭਾਣੇ 'ਚ ਹੈ। ਅਜਮਾਇਸ਼ ਦੋਵਾਂ ਦੀ ਆ, ਪਲਟੀ ਕਦੋਂ ਵੱਜ ਜਾਣੀ ਹੈ ਪਤਾ ਹੀ ਨਹੀਂ।
ਇਹ ਪਤਾ ਨਹੀਂ। ਬਿਲਕੁਲ
ਜਿਹੜਾ ਤੁਸੀਂ ਸਵਾਲ ਪੁੱਛਿਆ ਮੈਨੂੰ ਲੱਗਦਾ ਇਹਦਾ ਜਵਾਬ ਇਹ ਵੀ ਆ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਹੋਰ ਚੀਜ਼, ਚਲੋ ਹੁਣ ਤੁਹਾਡੀ ਥੋੜ੍ਹੀ ਪੰਜਾਬੀ ਇੰਡਸਟਰੀ ਬਾਰੇ ਗੱਲ ਕਰਦੇ ਹਾਂ। ਪੰਜਾਬੀ ਇੰਡਸਟਰੀ ਨੂੰ ਲੈ ਕੇ ਇਹ ਗੱਲ ਬੜੀ ਸੁਣਨ ਨੂੰ ਮਿਲਦੀ ਹੈ ਕਿ ਇਸ ਇੰਡਸਟਰੀ ਦੇ ਵਿੱਚ ਭੇਦਭਾਵ ਬਹੁਤ ਆ। ਅਕਸਰ ਕਈ ਵਾਰ ਅਸੀਂ ਕਿਸੇ ਐਕਟਰ ਦੀ ਇੰਟਰਵਿਊ ਕਰਦੇ ਹਾਂ ਜਾਂ ਕਿਸੇ ਕੋਈ ਵੀ ਐਦਾਂ ਦਾ ਬੰਦਾ ਜੋ ਇਸ ਇੰਡਸਟਰੀ ਦੇ ਨਾਲ ਤਾਲੁਕਾਤ ਰੱਖਦਾ ਹੋਵੇ, ਉਹਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਕਈ ਵਾਰ ਜਵਾਬ ਇਹ ਮਿਲਦਾ ਹੈ। ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਹ ਮੈਨੂੰ ਲੱਗਦਾ ਜਿਹਨੇ ਵੀ ਇਹ ਚੀਜ਼ ਕਹੀ ਆ ਉਹ ਗਲਤ ਆ। ਭੇਦ ਭਾਵ ਕਦੀ ਨਹੀਂ ਹੁੰਦਾ, ਕਿਰਦਾਰ ਫਿੱਟ ਹੁੰਦਾ ਕਿ ਨਹੀਂ ਹੁੰਦਾ।
ਠੀਕ ਹੈ।
ਹੁਣ ਆਹ ਫਿਲਮ ਆ, ਮੇਰੇ ਕੋਲ ਆਇਆ ਵਰਿੰਦਰ, ਮੈਨੂੰ ਕਹਿੰਦਾ ਭਾਜੀ ਵੀ ਆਪਾਂ ਬਹਿਣਾ ਆ। ਮੈਂ ਗਿਆ ਉੱਥੇ, ਜੱਗੀ ਵੀ ਸੀਗਾ। ਮੈਨੂੰ ਕਹਿੰਦਾ ਭਾਜੀ ਆਹ ਕਰੈਕਟਰ ਕਰਨਾ। ਮੈਂ ਕਿਹਾ ਮੇਰੇ ਮੇਰਾ ਕ੍ਰਾਈਟੇਰੀਆ ਪਤਾ ਨਾ ਜੇ ਮੈਂ ਕਿਹੜੇ ਦਾਇਰੇ 'ਚ ਕੰਮ ਕਰਦਾ। ਕਹਿੰਦਾ ਹਾਂਜੀ ਭਾਜੀ। ਮੈਂ ਬਸ ਨਾ ਮੈਂ ਕਰੈਕਟਰ ਸੁਣਿਆ, ਹਾਲਾਂਕਿ ਮੈਂ ਬਾਏ ਪ੍ਰੋਫੈਸ਼ਨ ਐਕਟਰ ਵੀ ਨਹੀਂ ਹੈਗਾ, ਮੇਰਾ ਕੰਮ ਐਕਟਿੰਗ ਕਰਨਾ ਤੇ ਹੈ ਹੀ ਨਹੀਂ, ਮੈਂ ਤੇ ਬਣਾਉਣ ਵਾਲਾ ਬੰਦਾ, ਫਿਲਮਾਂ ਬਣਾਉਂਦਾ ਮੈਂ। ਹੁਣ ਜੇ ਕਿਸੇ ਬੰਦੇ ਨੇ ਮੈਨੂੰ ਸੋਚ ਲਿਆ ਕਿ ਮੈਂ ਜਰਨੈਲ ਨੂੰ ਲੈਣਾ ਵਿੱਚ, ਤੇ ਮੈਂ ਕਹੀ ਜਾਵਾਂ, ਮੇਰੇ ਨਾਲ ਦਾ ਕੋਈ ਐਕਟਰ ਕਹੀ ਜਾਵੇ ਤੂੰ ਤੇ ਪ੍ਰੋਡਕਸ਼ਨ ਵੀ ਕਰਦਾ, ਤੂੰ ਯਾਰ ਭੈਣ ਪ੍ਰੋਡਿਊਸ ਵੀ ਕਰਦਾ ਫਿਲਮਾਂ, ਯਾਰ ਤੂੰ ਲੋਕਾਂ ਦੇ ਹੱਕ ਖਾਈ ਜਾਂਦਾ, ਤੂੰ ਐਕਟਿੰਗ ਵੀ ਸ਼ੁਰੂ ਕਰ ਲਈ ਆ।
ਜੇ ਮੈਂ ਫਿੱਟ ਬੈਠਾ ਵਾਂ ਤੇ ਮੈਨੂੰ ਸੱਦ ਲਿਆ। ਅੱਜ ਮੈਂ ਇੱਕ ਸੌ ਸਤਵੰਜਾ ਫਿਲਮਾਂ ਦਾ ਹਿੱਸਾ ਆ। ਇੱਕ ਸੌ ਸਤਵੰਜਾ ਫਿਲਮਾਂ ਉਸ ਪਰਮਾਤਮਾ ਦੀ ਮਿਹਰ ਨਾਲ ਮੈਂ ਹਿੱਸਾ ਹੁੰਦਾ ਫਿਲਮਾਂ ਦਾ। ਉਹ 'ਚੋਂ ਘੱਟੋ ਘੱਟ ਸੱਤਰ ਅੱਸੀ ਫਿਲਮਾਂ 'ਚ ਮੈਂ ਕਿਰਦਾਰ ਵੀ ਕੀਤੇ ਆ, ਬਣਾਈਆਂ ਜਿਹੜੀਆਂ ਮੈਂ ਉਹਦੀ ਗੱਲ ਕਰਨ ਡਿਆ, ਜਿਹੜੇ ਮੈਂ ਕਿਰਦਾਰ ਵੀ ਕੀਤੇ ਆ। ਹੁਣ ਜੇ ਮੈਂ ਕਹੀ ਜਾਵਾਂ ਬਈ ਭੇਦਭਾਵ ਹੁੰਦਾ ਯਾਰ, ਇੱਕ ਸੌ ਸਤਵੰਜਾ ਦੀਆਂ ਸਤਵੰਜਾ ਫਿਲਮਾਂ 'ਚ ਮੈਂ ਐਕਟਰ ਕਿਉਂ ਨਹੀਂ ਆ, ਫਿਰ ਮੈਂ ਗਲਤ ਹਾਂ। ਜਿਹੜੀਆਂ ਫਿਲਮਾਂ 'ਚ ਮੈਂ ਫਿੱਟ ਹੁੰਦਾ ਸੀ ਮੈਂ ਹੋ ਗਿਆ, ਜਿਹੜੀਆਂ 'ਚ ਮੈਂ ਨਹੀਂ ਹੁੰਦਾ ਨਹੀਂ ਹੋਇਆ। ਇਹ ਆਮ ਤੌਰ 'ਤੇ ਸਵਾਲ ਨਵੇਂ ਨਵੀਂ ਬ੍ਰਿਗੇਡ ਕਰਦੀ ਆ ਵੀ ਯਾਰ ਸਾਨੂੰ ਮੌਕਾ ਨਹੀਂ ਮਿਲਦਾ, ਸਾਨੂੰ ਮੌਕਾ ਨਹੀਂ ਮਿਲਦਾ। ਫਿਲਮ ਦੇ ਉੱਤੇ ਤਿੰਨ ਚਾਰ ਕਰੋੜ ਰੁਪਈਆ ਲੱਗਣਾ, ਤਿੰਨ ਚਾਰ ਕਰੋੜ ਰੁਪਈਆ, ਰੁਪਈਆ ਕੋਈ ਸੌ ਨਹੀਂ ਲਾਉਂਦਾ ਕਿਸੇ 'ਤੇ।
ਬਿਲਕੁਲ।
ਮੈਂ ਬੜਾ ਵਧੀਆ ਐਕਟਰ ਹਾਂ, ਮੈਨੂੰ ਪਤਾ ਮੈਂ ਕਮਾਲ ਦਾ ਐਕਟਰ ਹਾਂ, ਪਰ ਮੈਂ ਜੇ ਕਹਾਂ ਲੋਕ ਯਾਰ ਲੋਕ ਫਲਾਣੇ ਐਕਟਰ ਦੇ ਉੱਤੇ ਫਲਾਣੇ ਐਕਟਰ 'ਤੇ ਯਾਰ ਬਾਰਾਂ ਕਰੋੜ ਲਾ ਰਹੇ ਯਾਰ, ਮੇਰੇ 'ਤੇ ਤਿੰਨ ਕਰੋੜ ਵੀ ਨਹੀਂ ਕੋਈ ਲਾ ਰਿਹਾ, ਮੈਂ ਗਲਤ ਹਾਂ।
ਹਾਂਜੀ ਹਾਂਜੀ ਹਾਂਜੀ।
ਇੱਥੇ ਮੈਂ
ਖੁਸ਼ ਰਹਿਣ ਦਾ ਤਰੀਕਾ ਕੀ ਹੈ?
ਉਹਦੀ ਰਜ਼ਾ 'ਚ ਰਹੋ ਬਸ। ਜਦੋਂ ਤੁਸੀਂ ਸੋਚ ਲਿਆ ਉਹਦਾ ਭਾਣਾ ਵੀ ਉਹਦਾ ਭਾਣਾ ਵਾ, ਚੱਲ ਠੀਕ ਆ ਕੋਈ ਨਹੀਂ, ਜੋ ਪਰਮਾਤਮਾ ਤੂੰ ਕੀਤਾ ਹੈ ਨਾ। ਤੁਸੀਂ ਦੋਸਤ ਕਿਉਂ ਨਹੀਂ ਬਣਾ ਲੈਂਦੇ ਰੱਬ ਨੂੰ? ਜਦੋਂ ਦੋਸਤ ਬਣਾ ਲਓਗੇ ਉਹਨੂੰ ਤੁਹਾਡੇ ਗਿਲੇ ਸ਼ਿਕਵੇ ਮੁੱਕ ਜਾਣੇ। ਤੁਸੀਂ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦੋ ਨਾ ਯਾਰ ਆਹ ਇੱਦਾਂ ਨਹੀਂ ਤੇ ਇੱਦਾਂ, ਸੁਣਦਾ ਤੁਹਾਨੂੰ ਲੱਗਦਾ ਉਹਨੇ ਤੁਹਾਨੂੰ ਦਿੱਤਾ ਨਹੀਂ ਆ, ਤੁਹਾਨੂੰ ਸਾਹ ਦੇ ਰਿਹਾ ਨਾ। ਕਿੰਨੇ ਸਾਹ ਲੈਂਦੇ ਇੱਕ ਦਿਨ 'ਚ ਪਤਾ ਹੀ ਨਹੀਂ, ਗਿਣਤੀ ਕੋਈ ਨਹੀਂ। ਕੋਵਿਡ 'ਚ ਕੀ ਸੀਗਾ, ਇੱਕ ਸਿਲੰਡਰ ਦਸ ਹਜ਼ਾਰ ਦਾ ਸੀ, ਇੱਕ ਸਿਲੰਡਰ ਦਸ ਹਜ਼ਾਰ ਦਾ ਸੀਗਾ। ਉਹੀ ਹਵਾ ਜਿਹਦੇ 'ਚ ਸਾਨੂੰ ਸਾਹ ਲੈਂਦਿਆਂ ਨੂੰ ਚਾਲੀ ਪੰਤਾਲੀ ਸਾਲ ਹੋ ਗਏ ਸੀ, ਸਾਹ ਸਾਨੂੰ ਮੁੱਲ 'ਤੇ ਮਿਲਣ ਲੱਗ ਗਏ ਸੀ। ਇਹ ਤੋਂ ਵੱਧ ਉਹ ਕੀ ਦੇ ਦੂਗਾ?
ਬਿਲਕੁਲ।
ਤੁਸੀਂ ਕਹਿੰਦੇ ਵੀ ਰੱਬ, ਮਤਲਬ ਜਿਹੜਾ ਤੁਸੀਂ ਸਵਾਲ ਪੁੱਛਿਆ, ਅਸੀਂ ਵੇਖ ਰਹੇ ਹਾਂ ਇਸ ਖੂਬਸੂਰਤ ਦੁਨੀਆ ਨੂੰ, ਅਸੀਂ ਬੋਲ ਪਾ ਰਹੇ ਹਾਂ, ਅਸੀਂ ਤੁਰ ਪਾ ਰਹੇ ਹਾਂ, ਹੱਥਾਂ ਨਾਲ ਰੋਟੀ ਤੋੜ ਕੇ ਮੂੰਹ 'ਚ ਪਾਉਂਦੇ ਹਾਂ ਅਸੀਂ, ਹੋਰ ਉਹ ਕੀ ਦੇ ਦੇਵੇ?
ਬਿਲਕੁਲ।
ਮੇਰੀ ਬੇਬੇ ਕਹਿੰਦੀ ਹੁੰਦੀ ਸੀ, ਪੁੱਤ ਦੁਨੀਆ ਦੇ ਕਿਸੇ ਮਰਜ਼ੀ ਕੋਨੇ ਚੱਲ ਜਾ, ਬੰਦੇ ਨੂੰ ਤਨ ਢੱਕਣ ਲਈ ਕੁਝ ਕੱਪੜੇ ਤੇ ਖਾਣ ਲਈ ਦੋ ਰੋਟੀਆਂ ਬਸ, ਇਸ ਤੋਂ ਵੱਧ ਜ਼ਰੂਰਤ ਨਹੀਂ ਹੈ। ਜਿੰਨੀ ਮਰਜ਼ੀ ਵਧਾ ਲਓ, ਜਿੰਨੀ ਮਰਜ਼ੀ ਵਧਾ ਲਓ ਜ਼ਰੂਰਤ, ਬਸ ਉਹ ਖਾਣ ਨੂੰ ਦੋ ਰੋਟੀਆਂ ਤੇ ਤਨ ਢੱਕਣ ਨੂੰ ਦੋ, ਜਿਹਦੇ ਕੋਲ ਉਹ ਹੈਗਾ ਨਾ, ਉਹ ਮੈਨੂੰ ਲੱਗਦਾ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ।
ਤੇ ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਮੇਰਾ ਇੱਕ ਹੋਰ ਸਵਾਲ ਹੈ ਤੁਹਾਡੇ ਨਾਲ। ਇੱਕ ਬੱਚਾ ਹੁੰਦਾ ਹੈ, ਉਹ ਬੜਾ ਹੁੰਦਾ ਹੈ, ਇੱਕ ਬੱਚੇ ਦੀ ਜ਼ਿੰਦਗੀ ਚੰਗੀ ਹੋਊਗੀ ਜਾਂ ਬੁਰੀ ਹੋਊਗੀ, ਉਸ ਚੀਜ਼ ਦਾ ਜ਼ਿੰਮੇਦਾਰ ਖੁਦ ਬੱਚਾ ਹੁੰਦਾ ਕਿ ਉਹਦੇ 'ਚ ਮਾਂ-ਬਾਪ ਦਾ ਵੀ ਕੁਝ ਰੋਲ ਹੁੰਦਾ ਹੈ?
ਮਾਂ ਪਿਓ ਦਾ, ਮਾਂ ਪਿਓ ਦਾ ਬਹੁਤ ਜ਼ਿਆਦਾ।
ਕਿੰਨਾ ਕੁ ਰੋਲ ਹੁੰਦਾ ਹੈ?
ਜੇ ਅੱਜ ਤੁਸੀਂ ਮੇਰੇ ਅੱਗੇ ਮਾਈਕ ਕੀਤਾ ਨਾ, ਇੱਥੇ ਹੋਰ ਪੰਜਾਹ ਖੜ੍ਹੇ ਆ, ਹਜ਼ਾਰ ਬੰਦਾ ਥੱਲੇ ਮਾਲ 'ਚ ਘੁੰਮਣ ਡਿਆ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਫੜ ਲਿਆ, ਮੈਨੂੰ ਕਿਉਂ ਫੜਿਆ? ਸਿਰਫ ਇਸ ਕਰਕੇ ਕਿ ਮੈਨੂੰ ਤਰਾਸ਼ਿਆ ਬਸ।
ਮਾਂ ਕੀ ਹੈ?
ਮਾਂ ਸਭ ਕੁਛ ਹੈ, ਮਾਂ ਤੋਂ ਉੱਪਰ ਹੈ ਹੀ ਕੁਛ ਨਹੀਂ ਮੈਨੂੰ ਲੱਗਦਾ। ਦੁਨੀਆ ਸ਼ੁਰੂ ਉਤੋਂ ਹੁੰਦੀ ਹੈ, ਦੁਨੀਆ ਉਹਦੇ 'ਤੇ ਤਾਂ ਭਾਵੇਂ ਦਸ ਦਿਨ ਬੋਲੀ ਜਾਈਏ ਮਾਂ 'ਤੇ ਤੇ ਡਿਬੇਟ ਹੀ ਨਹੀਂ ਮੁੱਕਣੀ। ਮਾਂ ਮਤਲਬ ਮੈਨੂੰ ਤਾਂ ਮਾਂ ਦੀ ਡੈਫੀਨੇਸ਼ਨ ਦੇਣੀ ਹੋਵੇ ਨਾ,
ਤੁਸੀਂ ਲਿਖਿਆ ਕੁਝ ਮਾਂ ਤੇ ਅੱਜ ਤੱਕ ਕੁਝ ਲਿਖਿਆ ਤੁਸੀਂ?
ਲਿਖਿਆ ਬਹੁਤ ਕੁਛ ਆ, ਇੱਕ ਪੂਰਾ ਡਾਕੂਮੈਂਟਰੀ ਆ, ਮੈਂ ਉਸ ਕਰਕੇ ਉਹ ਡਿਸਕਲੋਜ਼ ਨਹੀਂ ਕਰ ਰਿਹਾ ਚੀਜ਼ਾਂ।
ਠੀਕ ਹੈ ਜੀ।
ਪੂਰੀ ਇੱਕ ਪੂਰੀ ਇੱਕ ਡਾਕੂਮੈਂਟਰੀ ਆ ਉਹਦਾ।
ਹੂੰ।
ਇੱਕ ਮੈਂ ਤੁਹਾਨੂੰ ਬੰਦ ਸੁਣਾਉਂਦਾ ਮਾਂ ਦਾ।
ਹਾਂਜੀ।
ਮਾਂ ਜਿਹੜੀ ਆ ਨਾ, ਜੇ ਅੱਜ ਮੇਰੀ ਉਮਰ ਚਾਲੀ ਸਾਲ ਹੈ, ਮੇਰੀ ਉਮਰ ਚਾਲੀ ਸਾਲ ਹੈ, ਬਿਆਲੀ ਸਾਲ ਹੈ, ਪੰਤਾਲੀ ਸਾਲ ਲਾ ਲਓ, ਤੇ ਮੇਰੀ ਮਾਂ ਦੀ ਉਮਰ ਵੀ ਪੰਤਾਲੀ ਸਾਲ ਹੀ ਆ।
ਹੂੰ।
ਮੇਰੀ ਮਾਂ ਦੀ ਉਮਰ ਸੱਤਰ ਸਾਲ ਨਹੀਂ ਆ।
ਹੂੰ।
ਮੇਰੀ ਮਾਂ ਦਾ ਨਾਂ ਗੁਰਦੀਪ ਕੌਰ ਆ, ਗੁਰਦੀਪ ਕੌਰ ਦੀ ਉਮਰ ਸੱਤਰ ਸਾਲ ਹੋ ਸਕਦੀ ਆ, ਪਰ ਮਾਂ ਦੀ ਉਮਰ ਮੇਰੀ ਦੀ ਪੰਤਾਲੀ ਸਾਲ ਹੀ ਆ, ਕਿਉਂਕਿ ਜਦੋਂ ਮੈਂ ਜੰਮਿਆ ਨਾ, ਉਹ ਉਦੋਂ ਉਹਨੂੰ ਮਾਂ ਬਣਨ ਦਾ ਭਾਗ ਪ੍ਰਾਪਤ ਹੋਇਆ।
ਹੂੰ। ਹੂੰ, ਬਿਲਕੁਲ।
ਉਹ ਮੇਰੇ ਜਿੰਨੀ ਜਵਾਨ ਆ।
ਬਿਲਕੁਲ।
ਜੇ ਮੈਂ ਅਠਾਰਾਂ ਸਾਲਾਂ ਦਾ ਵਾਂ ਤੇ ਮੇਰੀ ਮਾਂ ਮੇਰੀ ਮਾਂ ਦੀ ਉਮਰ ਵੀ ਅਠਾਰਾਂ ਸਾਲ ਹੀ ਆ, ਮੇਰੀ ਮਾਂ ਦੀ ਉਮਰ।
ਹੂੰ। ਹਾਂਜੀ।
ਮੇਰੇ ਭਰਾ ਦੀ ਮਾਂ ਜਿਹੜੀ ਆ, ਉਹਦੀ ਉਮਰ ਬਵੰਜਾ ਸਾਲ ਆ।
ਹੂੰ। ਹਾਂਜੀ।
ਮੇਰੇ ਭਰਾ ਦੀ ਉਮਰ ਬਵੰਜਾ ਸਾਲ ਆ ਜੇ, ਤੇ ਮੇਰੇ ਭਰਾ ਦੀ ਜਿਹੜੀ ਮਾਂ ਮਾਂ ਉਹੀ ਆ, ਉਹਦੀ ਉਮਰ।
ਹਾਂਜੀ। ਹਾਂਜੀ।
ਮੇਰੀ ਭੈਣ ਅਠੱਤੀਆਂ ਸਾਲਾਂ ਦੀ ਆ ਤੇ ਮੇਰੀ ਭੈਣ ਦੀ ਮਾਂ ਦੀ ਉਮਰ ਅਠੱਤੀ ਸਾਲ ਆ।
ਹਾਂਜੀ। ਹਾਂਜੀ। ਕਿਆ ਬਾਤ!
ਇੱਦਾਂ ਦੀ ਗੱਲ। ਮਾਂ ਮਾਂ ਇੱਕ ਇਹੋ ਜਿਹਾ ਪਾਣੀ ਹੈ ਜਿਹੜੇ ਭਾਂਡੇ 'ਚ ਪਾ ਦੋਗੇ ਉਹੋ ਜਿਹਾ ਬਣ ਜਾਣਾ ਉਹਨੇ।
ਹਾਂਜੀ।
ਮਾਂ ਜਿਹੜੀ ਆ ਉਹ ਉਹ I can't explain in words, ਲਫ਼ਜ਼ਾਂ 'ਚ ਨਹੀਂ ਬਿਆਨ ਕਰ ਸਕਦਾ ਮਾਂ ਨੂੰ।
ਤੁਹਾਡੀ ਗੱਲਾਂ ਬਹੁਤ ਸੋਹਣੀਆਂ ਸੀ। ਤਾਂ ਹੁਣ ਮੈਂ ਇਹ ਚਾਹਾਂਗਾ ਕਿ ਇਸ ਫਿਲਮ ਦੇ ਵਿੱਚ ਭੋਲੇ ਓਏ ਭੋਲੇ, ਤੇ ਇਹਦੇ ਵਿੱਚ ਤੁਸੀਂ ਆਪਣਾ ਕਿਰਦਾਰ ਕੀ ਨਿਭਾ ਰਹੇ ਹੋ, ਤੁਸੀਂ ਉਹਦੇ ਬਾਰੇ ਜਾਣਕਾਰੀ ਦੇ ਦਿਓ।
ਮੈਂ ਇੱਕ ਦੱਸਿਆ ਨਾ, ਇੱਕ ਡੇਰੇ ਦੇ ਉੱਪਰ ਬਹਿਣ ਵਾਲਾ ਫਕੀਰ ਫਕੀਰ ਜਿਹਾ ਬੰਦਾ, ਜਿਹੋ ਜਿਹੋ ਜਿਹਾ ਮੈਂ ਕਰੈਕਟਰ ਕਰਦਾ ਕਰਦਾ ਉੱਦਾਂ ਦਾ ਹੀ ਕਰੈਕਟਰ ਹੈ।
ਠੀਕ ਹੈ, ਤੁਹਾਡੀ ਪਸੰਦ ਦਾ ਕਰੈਕਟਰ ਹੋਊਗਾ। ਹਾਂਜੀ।
ਹਾਂ।
ਹਾਂਜੀ।